ਇਹਦੇ ਵਿੱਚ ਕੀ ਪਾਉਣਾ ਦੇਖੋ, ਬਦਾਮ, ਕਾਜੂ, ਮਗਜ, ਕਾਲੀਆਂ ਮਿਰਚਾਂ, ਸੌਂਫ ਇਹਦੇ ਵਿੱਚ ਪੈਂਦੀ ਹੈ ਜੀ।
ਹਾਂ,
ਜੇ ਤਾਂ ਘਰੇ ਬਣਾ ਸਕਦੇ ਆ ਤਾਂ ਫਿਰ ਤਾਂ ਜਮਾਂ ਹੀ ਅੰਤ ਨਹੀਂ, ਪੀਓ, ਕੈਮੀਕਲ ਵਾਲੀ ਚੀਜ਼ਾਂ ਤੋਂ ਬਚੋ।
ਫਿਰ ਤਾਂ ਬਾਈ ਜੀ ਖਾਲਸਿਆਂ ਦੀ ਤੁਸੀਂ ਬਾਈ ਬਹੁਤ ਸਪੋਰਟ ਕੀਤੀ ਆ, ਵੋਟਾਂ ਦਾ ਕੰਮ ਨਿਬੜ ਗਿਆ ਹੁਣ। ਤੇ ਤੁਸੀਂ ਦੇਖੋ ਅੰਮ੍ਰਿਤਪਾਲ ਵੀ ਆਪਾਂ ਜਿਤਾ ਲਿਆ ਤੇ ਖਾਲਸਾ ਸਰਬਜੀਤ ਵੀ ਜਿਤਾ ਲਿਆ। ਤੇ ਲਓ ਜੀ ਆਪਾਂ ਇਸ ਤੋਂ ਬਾਅਦ ਧੰਨ ਧੰਨ ਕਰਾਉਣੀ ਆ ਆਪਾਂ ਖਾਲਸਾ ਜੀ ਦੀ, ਤੇ ਮਿਹਨਤ ਕਰਦੇ ਆ ਜੀ। ਦੇਖੋ ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਨੂੰ। ਤੇ ਆਪਾਂ ਖੜੇ ਆ ਵੀ ਅੱਜ ਨਥਾਣੇ ਹਸਪਤਾਲ ਦੀ ਕੰਧ ਕੋਲੇ, ਤੇ ਇੱਧਰ ਹੈਗਾ ਹਸਪਤਾਲ ਦਾ ਗੇਟ ਤੇ ਦੂਜਾ ਗੇਟ ਹੈਗਾ ਉੱਧਰ, ਤੇ ਸਾਹਮਣੇ ਹੀ ਗਿਆ ਤਹਿਸੀਲ, ਤੇ ਸਾਹਮਣੇ ਹੈਗਾ ਬਾਬਾ ਕਲੂਨਾਥ ਟੈਕਸੀ ਸਟੈਂਡ ਦੇ ਸਾਹਮਣੇ ਹੀ ਜੀ ਆਪਣੇ ਲੱਗੀ ਵੀ ਹੈਗੀ ਆਪਣੇ ਖਾਲਸਾ ਜੀ ਦੀ ਸਪੈਸ਼ਲ ਗੂੰਦ ਕਤੀਰਾ ਤੇ ਨਿੰਬੂ ਵਾਲੀ ਸ਼ਿਕੰਜਵੀ ਵਾਲਾ। ਤੇ ਹੋਰ ਵੀ ਇੱਕ ਚੀਜ਼ ਹੈਗੀ, ਉਸ ਨੂੰ ਦਿਖਾਉਂਦੇ ਆ ਤੇ ਖਾਲਸੇ ਤੋਂ ਹੀ ਪੁੱਛਦੇ ਆ ਆਪਾਂ ਵੀ ਕਿਵੇਂ ਆ ਸਿਸਟਮ। ਤੇ ਬਾਈ ਮੈਂ ਤਾਂ ਬਹੁਤ ਵਾਰੀ ਪੀ ਕੇ ਗਿਆ ਤੇ ਬਹੁਤ ਸਵਾਦ ਹੁੰਦਾ ਗਾ, ਤੇ ਤੁਸੀਂ ਵੀ ਟਰਾਈ ਕਰਿਓ। ਤੇ ਤੁਹਾਨੂੰ ਸਾਰੀ ਦਿਖਾਉਂਦੇ ਆ ਵੀ ਵੀਡੀਓ। ਤੇ ਐਡਰੈਸ ਮਾਰ ਕੇ ਸਮਝ ਲਓ ਬਈ, ਉਹ ਬੱਸ ਸਟੈਂਡ ਰਹਿ ਗਿਆ, ਇੱਧਰ ਹਸਪਤਾਲ ਰਹਿ ਗਿਆ, ਤੇ ਉਹ ਸਾਹਮਣੇ ਇੱਧਰਲੀ ਸਾਈਡ ਥਾਣਾ ਤਹਿਸੀਲ, ਤਹਿਸੀਲ ਦੇ ਸਾਹਮਣੇ Nathana ਪਿੰਡ ਆ। ਤੇ ਆ ਆਪਾਂ ਸੁਣਦੇ ਆ ਤੇ ਪੁੱਛਦੇ ਆ ਖਾਲਸਾ ਜੀ ਤੋਂ। ਤੇ ਤੁਸੀਂ ਇੱਕ ਗੱਲ ਹੋਰ ਆ ਬਾਈ ਜੀ, ਖਾਲਸਿਆਂ ਦੀ ਤੁਸੀਂ ਬਾਈ ਬਹੁਤ ਸਪੋਰਟ ਕੀਤੀ ਆ, ਵੋਟਾਂ ਦਾ ਕੰਮ ਨਿਬੜ ਗਿਆ ਹੁਣ। ਤੇ ਤੁਸੀਂ ਦੇਖੋ ਅੰਮ੍ਰਿਤਪਾਲ ਵੀ ਆਪਾਂ ਜਿਤਾ ਲਿਆ ਤੇ ਖਾਲਸਾ ਸਰਬਜੀਤ ਵੀ ਜਿਤਾ ਲਿਆ। ਤੇ ਲਓ ਜੀ ਆਪਾਂ ਇਸ ਤੋਂ ਬਾਅਦ ਧੰਨ ਧੰਨ ਕਰਾਉਣੀ ਆ ਆਪਾਂ ਖਾਲਸਾ ਜੀ ਦੀ, ਤੇ ਮਿਹਨਤ ਕਰਦੇ ਆ ਜੀ। ਦੇਖੋ ਤੇ ਇਸ ਤੋਂ ਪਹਿਲਾਂ ਆਪਣੇ ਚਲੋ ਘਰਾਂ 'ਚ ਵੀ ਵਧੀਆ, ਚਲੋ ਇਹਨਾਂ ਨਾਲ ਸਹਿਮਚਾਰਾ ਪਿੰਡ 'ਚ ਬਹੁਤ ਵਧੀਆ ਮਤਲਬ ਜਾਣ ਪਛਾਣ ਇਹਨਾਂ ਦੀ। ਤੇ ਆਪਾਂ ਹਲਕੇ ਦੇ ਕਿਹੜੇ ਆਸੇ-ਪਾਸੇ ਪਿੰਡ ਵਾਲੇ ਲੋਕ ਆ, ਤੇ ਕਰਿਓ ਸਪੋਰਟ ਤੇ ਕਰਾਉਂਦੇ ਆਪਾਂ ਗੱਲ ਤੁਹਾਡੀ। ਖਾਲਸੇ ਤੋਂ ਪੁੱਛਦੇ ਆ ਵੀ ਇੱਥੇ ਕੀ ਕੀ ਚੀਜ਼ ਹੈਗੀ।
ਆ ਦੇਖੋ ਜੀ, ਇੱਕ ਤਾਂ ਗੂੰਦ ਕਤੀਰਾ ਬਣਾਉਣਾ ਮੈਂ ਸ਼ਿਕੰਜਵੀ ਵਿੱਚ, ਜਿਵੇਂ ਗੂੰਦ ਕਤੀਰਾ ਪਾ ਕੇ ਵਧੀਆ ਟੇਸਟੀ ਇਹ ਬਣਾਉਣਾ ਜੀ।
ਅੱਛਾ, ਠੀਕ ਹੈ।
ਇਹ ਵੀਹ ਰੁਪਏ ਦਾ ਗਲਾਸ ਹੈ ਜੀ।
ਹਾਂਜੀ
ਇਹ ਠੰਡਾਈ ਬਣਾਉਣਾ ਜੀ, ਇਹਦੇ ਵਿੱਚ ਕੀ ਪਾਉਣਾ ਦੇਖੋ, ਬਦਾਮ, ਕਾਜੂ, ਮਗਜ, ਕਾਲੀਆਂ ਮਿਰਚਾਂ, ਸੌਂਫ ਇਹਦੇ ਵਿੱਚ ਪੈਂਦੀ ਹੈ ਜੀ।
ਹਾਂ,
ਜੇ ਤਾਂ ਘਰੇ ਬਣਾ ਸਕਦੇ ਆ ਤਾਂ ਫਿਰ ਤਾਂ ਜਮਾਂ ਹੀ ਅੰਤ ਨਹੀਂ, ਪੀਓ, ਕੈਮੀਕਲ ਵਾਲੀ ਚੀਜ਼ਾਂ ਤੋਂ ਬਚੋ, ਘਰੇ ਬਣਾ ਕੇ ਆਪ ਛਕ ਲਓ।
ਫਿਰ ਤਾਂ ਨਹੀਂ।
ਜੇ ਕਿਸੇ ਤੋਂ ਨਹੀਂ ਬਣਾਈ ਜਾਂਦੀ ਉਹ ਮੇਰੇ ਕੋਲੇ ਆਓ। ਦੇਖੋ ਇਹਦੇ ਵਿੱਚ ਗੂੰਦ ਕਤੀਰਾ ਪਾ ਕੇ ਤਾਂ ਚਾਲੀ ਰੁਪਏ ਦਾ ਗਲਾਸ ਹੈ, ਜੇ ਕੱਲੀ ਪੀਊਗਾ ਫਿਰ ਪੰਜਾਹ ਰੁਪਏ ਦਾ ਗਲਾਸ ਹੈ ਜੀ।
ਠੀਕ ਹੈ, ਪੰਜਾਹ ਠੀਕ ਹੈ।
ਇਹ ਖਾਲਸੇ ਦੀ ਠੰਡਾਈ ਹੈ, ਇਹਦੇ ਵਿੱਚ ਕੋਈ ਨਸ਼ੇ ਪੱਤੇ ਵਾਲੀ ਚੀਜ਼ ਨਹੀਂ।
ਹਾਂ, ਇਹ ਚ ਕੋਈ ਸੁੱਖਾ ਸੁੱਖਾ ਉਹ ਕਿਹੜਾ ਉਹ ਚੀਜ਼ ਨਹੀਂ।
ਨਹੀਂ ਨਹੀਂ, ਕੋਈ ਸੁੱਖਾ ਸਾਖਾ ਕੋਈ ਨਹੀਂ ਪਾਇਆ ਜੀ ਇਹਦੇ।
ਹਾਂ ਹਾਂ, ਲੋਕ ਬਦਨਾਮ ਕਰਦੇ ਨਾ ਇੱਕ ਉਹ ਚੀਜ਼ ਆ, ਤਾਂ ਹੀ ਆਪਾਂ ਵੀਡੀਓ ਬਣਾਉਂਦੇ ਆ।
ਨਹੀਂ ਨਹੀਂ ਨਹੀਂ, ਇਹ ਕੰਮ ਨਹੀਂ ਜੀ, ਇਹ ਨਹੀਂ ਕੰਮ ਇਹਦੇ 'ਚ।
ਹਾਂ, ਪਰ ਇਹ ਪੀਂਦੇ ਆ ਕਦੋਂ ਦੱਸਦਾ ਬੰਦੇ ਨੂੰ।
ਹਾਂ ਲੈ ਤੁਸੀਂ ਪੀ- ਇੱਕ ਪੀ ਪੀ ਕੇ ਦੇਖੋ ਜੀ, ਪੀ ਲਓ।
ਹਾਂ ਹਾਂ ਹਾਂ, ਕੋਈ ਚਲੋ ਬਾਅਦ ਚ ਪੀਂਦੇ ਆਪਾਂ। ਤੇ ਐਡਰੈਸ ਦੱਸ ਦੇ ਬਾਬਾ ਮਾੜਾ ਜਿਹਾ, ਐਡਰੈਸ ਆਪਣਾ ਹੈਗਾ ਹਸਪਤਾਲ ਕੋਲੇ,
ਕਿਵੇਂ ਜੀ? ਹਾਂ, ਹਸਪਤਾਲ ਦੇ ਕੋਲੇ ਸਟੈਂਡ ਦੇ, ਬਾਬਾ ਕਾਲੂ ਨਾਥ ਸਟੈਂਡ ਦੇ ਸਾਹਮਣੇ ਰੇਹੜੀ ਆਪਣੀ, ਪਿੰਡ Nathana ਜੀ।
ਪਿੰਡ Nathana ਨਾ। ਹਾਂ, ਤੇ ਬਾਈ ਕਰੋ ਸ਼ੇਅਰ ਵੱਧ ਤੋਂ ਵੱਧ ਨਥਾਣੇ ਵਾਲਿਓ ਤੇ ਆਸ-ਪਾਸ ਦੇ ਪਿੰਡ ਵਾਲੇ ਵੀਡੀਓ ਕਰਿਓ ਫੁੱਲ। ਤੇ ਜੋ ਖਾਲਸਾ ਜੀ ਦਾ ਸਟਾਲ ਹੈਗਾ, ਜੋ ਆਪਾਂ ਬਹੁਤ ਚੰਗੀ ਚੀਜ਼ ਲੋਕਾਂ ਨੂੰ ਪਿਆਉਂਦੇ ਆ, ਤੇ ਚੰਗੀ ਚੀਜ਼ ਵਾਸਤੇ ਤੇ ਸ਼ੇਅਰ ਕਰਿਓ। ਤੇ ਸਤਿ ਸ਼੍ਰੀ ਅਕਾਲ ਬਾਈ ਸਾਰੇ ਵੀਰਾਂ ਨੂੰ।